ਅੱਵਲ ਅੱਲਾ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੌਣ ਮੰਦੇ। ਇਹ ਜਿਹੜੇ ਮੈਂ ਸ਼ਬਦ ਬੋਲੇ ਆ, ਇਹਨਾਂ ਸ਼ਬਦਾਂ ਦਾ ਮਤਲਬ ਤਾਂ ਇਹੀ ਆ ਕਿ ਜਦੋਂ ਇਨਸਾਨ ਦੁਨੀਆ ਦੇ ਉੱਤੇ ਆਉਂਦਾ ਵਾ, ਉਹਦਾ ਕੋਈ ਧਰਮ ਨਹੀਂ ਹੁੰਦਾ। ਬੱਚੇ ਦਾ ਧਰਮ ਉਹਦੇ ਮਾਂ ਪਿਓ ਵਾਲਾ ਠੱਪਾ ਲੱਗ ਜਾਂਦਾ, ਮੋਹਰ ਲੱਗਦੀ। ਜਿਹੜਾ ਮਾਂ ਪਿਓ ਦਾ ਧਰਮ ਆ, ਉਹੀ ਬੱਚੇ ਦਾ ਹੁੰਦਾ। ਪਰਮੇਸ਼ਰ ਸਾਡੇ ਤੇ ਕੋਈ ਠੱਪਾ ਲਾ ਕੇ ਨਹੀਂ ਭੇਜ ਦਿੰਦਾ। ਇੱਕ ਕੁਛ ਕਨਫਿਊਜ਼ਨ ਬਣਿਆ ਵਾ। ਸਾਡੇ ਬਹੁਤ ਹੀ ਸਤਿਕਾਰਯੋਗ ਅਸ਼ੋਕ ਕੁਮਾਰ ਜੀ।
ਅਸ਼ੋਕ ਕੁਮਾਰ।
ਤੇ ਨਵਾਂ ਸ਼ਹਿਰ ਮੈਂ ਆਇਆ ਅੱਜ ਕਿ ਇਹ ਪਤਾ ਲੱਗਾ ਕਿ ਜਦੋਂ ਅਸ਼ੋਕ ਕੁਮਾਰ ਜੀ ਇਸ ਦੁਨੀਆ ਨੂੰ ਅਲਵਿਦਾ ਕਹਿ ਗਏ, ਜਦੋਂ ਪਰਿਵਾਰਕ ਮੈਂਬਰ ਅਸਥੀਆਂ ਚੁਗਣ ਗਏ ਆ ਤੇ ਉੱਥੇ ਕੁਛ ਖੋਪੜੀ ਦੇ ਉੱਤੇ ਕੁਛ ਲਿਖਿਆ ਇਹਨਾਂ ਨੇ ਦੇਖਿਆ ਵਾ ਕਿ ਆਓ ਘਰ ਦੇ ਮੈਂਬਰਾਂ ਨਾਲ ਗੱਲਬਾਤ ਕਰੀਏ। ਭਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਨਾਂ ਕੀ ਆਪਣਾ?
ਦੀਪਕ ਕੁਮਾਰ।
ਤੇ ਅਸ਼ੋਕ ਕੁਮਾਰ ਤੁਹਾਡੇ ਕੀ ਲੱਗਦੇ?
ਮੇਰੇ ਬ੍ਰਦਰ ਸੀ।
ਅੱਛਾ ਜੀ, ਇਹ ਜਦੋਂ ਤੁਸੀਂ ਅਸਥੀਆਂ ਚੁਗਣ ਗਏ, ਉਦੋਂ ਤੁਸੀਂ ਫਿਰ ਕੀ ਦੇਖਿਆ ਉੱਥੇ ਜਾ ਕੇ?
ਅਸੀਂ ਜਦੋਂ ਅਸਥੀਆਂ ਚੁਗਣ ਗਏ ਤਾਂ ਉਹਨਾਂ ਦੀ ਜਿਹੜੀ ਖੋਪੜੀ ਸਕੈਲ ਸੀਗਾ ਤੇ ਉਹ ਤਾਂ ਪੂਰਾ ਉੱਪਰੋਂ ਮਾਸ ਲਹਿ ਚੁੱਕਾ ਸੀਗਾ, ਬਟ ਉਹਨਾਂ ਦੀ ਇੱਦਾਂ ਲੱਗਦਾ ਸੀ ਉਹਨਾਂ ਦੀ ਅੱਖਾਂ ਨਾ ਸਾਨੂੰ ਦੇਖਦੀਆਂ ਪਈਆਂ, ਇੱਕ ਜੀਵਿਤ ਬੰਦੇ ਦੀ ਅੱਖਾਂ 'ਚ।
ਅੱਖਾਂ ਚਮਕਦੀ ਅੱਖਾਂ?
ਚਮਕ ਨਹੀਂ ਸੀ, ਇੱਕ ਰਾਖ ਦੀਆਂ ਅੱਖਾਂ ਸੀ।
ਰਾਖ ਦੀਆਂ ਅੱਖਾਂ।
ਹਾਂ, ਜਿੱਦਾਂ ਅੱਖਾਂ ਤਾਂ ਸੁਆਹ ਹੋ ਗਈਆਂ ਸੀਗੀਆਂ, ਪਰ ਉਹ ਲੱਗਦਾ ਇੱਦਾਂ ਜਿੱਦਾਂ ਮੂਰਤੀ ਦੀ ਅੱਖਾਂ ਨਹੀਂ ਸਾਨੂੰ ਦੇਖਦੀਆਂ, ਉੱਦਾਂ ਦੇਖਦੀਆਂ ਪਈਆਂ।
ਦੇਖਦੀਆਂ ਸੀ, ਅੱਛਾ ਜੀ। ਉਹਨਾਂ ਉੱਤੇ ਨਿਊਜ਼ ਵੀ ਇੱਕ ਜਗਬਾਣੀ ਦੇ ਵਿੱਚ ਆਈ ਆ, ਹਾਂਜੀ, ਕਿ ਉਹਦੇ ਉੱਤੇ ਕੁਝ ਲਿਖਿਆ ਵਾ, ਇਹ ਤੁਹਾਡੇ ਕੁਝ ਪੜ੍ਹ ਹੋਇਆ ਜਾਂ ਨਹੀਂ?
ਨਹੀਂ ਸਰ, ਉਹ ਲੈਂਗੁਏਜ ਮੈਨੂੰ ਨਹੀਂ ਪਤਾ ਉਹ ਲੈਂਗੁਏਜ ਕੀ ਲਿਖਿਆ ਵਾ, ਹੈ ਨਾ। ਜਸਟ ਉਹ ਮੈਂ ਜਦੋਂ ਉਸ ਅਸਥ ਚੁਗ ਰਿਹਾ ਸੀਗਾ ਤਾਂ ਉਹਦੀ ਖੋਪੜੀ ਦੇ ਪਿਛਲੇ ਪਾਸੇ ਕੁਛ ਲਿਖਿਆ ਸੀ, ਪਰ ਉਹ ਲੈਂਗੁਏਜ ਨੂੰ ਪਤਾ ਨਹੀਂ ਉਹ ਕੀ ਲਿਖਿਆ ਵਾ, ਹੈ ਨਾ। ਉਸ ਲੈਂਗੁਏਜ ਤਾਂ ਕੋਈ ਪੜ੍ਹ ਸਕਦਾ, ਨਹੀਂ ਕਰ ਸਕਦਾ।
ਬੰਦ ਹੋ ਗਿਆ। ਵੀਡੀਓ ਇਹ ਜਿਹਦਾ ਰਾਤ ਨੂੰ ਜਾਂ ਸੀਮੈਂਟ ਦੀ ਮੂਰਤੀ।
ਹਾਂ, ਸੀਮੈਂਟ ਦੀ ਮੂਰਤੀ ਦੇ ਅੱਖਾਂ ਚ।
ਖੋਪੜੀ ਜਿਹੜਾ ਲਿਖਿਆ ਉਹ ਤੁਹਾਡੇ ਪੜ੍ਹ ਨਹੀਂ ਹੋਇਆ?
ਉਹ ਸਾਡੇ ਕੋਲ ਪੜ੍ਹ ਨਹੀਂ।
ਮੈਂ ਸੁਣਿਆ ਵੀ ਕਿ ਇਹ ਹਰ ਇੱਕ ਇਨਸਾਨ ਦੇ ਲਿਖਿਆ ਹੁੰਦਾ, ਪਰ ਇਹ ਜਿਹੜੀ ਲੈਂਗੁਏਜ ਹੁੰਦੀ ਹੈ, ਇਹ ਪਰਮੇਸ਼ਰ ਦੀ ਆਪਣੀ ਹੁੰਦੀ ਹੈ, ਇਹਨੂੰ ਕੋਈ ਪੜ੍ਹ ਨਹੀਂ ਸਕਦਾ।
ਇਹਨੂੰ ਕੋਈ ਪੜ੍ਹ ਨਹੀਂ ਸਕਦਾ।
ਤੇ ਜਿਵੇਂ ਨਿਊਜ਼ ਪੇਪਰ ਤੇ ਲਿਖਿਆ ਹੋਇਆ ਆ ਕਿ ਮੁਸਲਮਾਨ ਧਰਮ ਦੇ ਮੁਤਾਬਕ ਆਹ
ਸਰ, ਮੈਨੂੰ ਉਸ ਲੈਂਗੁਏਜ
ਉਹ ਮੇਰੇ ਹਿਸਾਬ ਨਾਲ ਮੈਨੂੰ ਨਹੀਂ ਠੀਕ ਲੱਗਾ ਉਹ।
ਮੈਨੂੰ ਖਿਆਲ 'ਚ ਉਸ ਲੈਂਗੁਏਜ ਨੂੰ ਹਰ ਕੋਈ ਆਪਣੇ ਹਿਸਾਬ ਨਾਲ ਪੜ੍ਹ ਸਕਦਾ ਵਾ। ਹਾਂਜੀ। ਹੈ ਨਾ, ਜੇ ਤੁਸੀਂ ਕਹੋਗੇ ਲੈਂਗੁਏਜ ਉਹ ਪੜ੍ਹੀ ਨਹੀਂ ਜਾ ਸਕਦੀ ਇਹ ਕੀ ਲਿਖਿਆ। ਜੇ ਪੜ੍ਹਨਾ ਹੋਵੇ ਤਾਂ ਉਹਦਾ ਮਤਲਬ ਜੋ ਮਰਜ਼ੀ ਕੱਢੇ।
ਸਾਡੀ ਨਿਊਜ਼ ਦਾ ਕੋਈ ਸਾਡਾ ਮਕਸਦ ਇਹ ਨਹੀਂ ਕਿਸੇ ਤਰ੍ਹਾਂ ਨੂੰ ਰੰਗ ਦੇਣਾ।
ਬਿਲਕੁਲ।
ਕਿਉਂਕਿ ਜਿਹੜਾ ਬੰਦਾ ਦੀਆਂ ਆਖਰੀ ਰਸਮਾਂ ਹੁੰਦੀਆਂ, ਉਹ ਤੇ ਅਸੀਂ ਕੋਈ ਨਹੀਂ ਕਰ ਸਕਦੇ।
ਬਿਲਕੁਲ।
ਨਾ ਹੀ ਕਿਸੇ ਨੂੰ ਕਰਨਾ ਚਾਹੀਦਾ ਵਾ। ਤੁਹਾਡਾ ਬੜਾ ਧੰਨਵਾਦ ਹੈ ਜੀ। ਆਪਣਾ ਕੀ ਨਾਂ ਜੀ?
ਦੀਪਕ ਕੁਮਾਰ।
ਤੁਸੀਂ ਵੀ ਜਦੋਂ ਅਸਥ ਚੁਗਣ ਗਏ ਆ,
ਇਹੀ ਖੋਪੜੀ ਦੇਖੀ।
ਤਾਂ ਦੇਖੀਆਂ ਸੀ ਖੋਪੜੀਆਂ ਦੀਆਂ।
ਅੱਛਾ ਜੀ। ਅੱਛਾ, ਇਹ ਤੁਹਾਨੂੰ ਇੱਦਾਂ ਲੱਗਦਾ ਜਿਵੇਂ ਦੇਖਦੇ ਆ ਸਾਡੇ ਨਾਲ?
ਹਾਂਜੀ, ਹਾਂਜੀ, ਹਾਂਜੀ।
ਅੱਛਾ, ਐਨ ਰਾਖ ਨਹੀਂ ਹੋਈ ਸੀ?
ਹਾਂਜੀ।
ਹਾਂਜੀ। ਹੋਰ ਕੀ ਦੇਖਿਆ ਤੁਸੀਂ?
ਸਰ, ਉਹ ਇੱਕ ਖੋਪੜੀ ਦੇ ਉੱਤੇ ਇੱਕ ਭਾਸ਼ਾ ਲਿਖੀ ਸੀ ਜੋ ਸਾਡੇ ਕੋਲ ਨਹੀਂ ਪੜ੍ਹ ਸਕੀ।
ਠੀਕ ਹੈ ਜੀ।
ਉਹ ਲਿਖੀ ਹੋਈ ਸੀ।
ਹੋਰ ਭੈਣ ਜੀ, ਤੁਸੀਂ ਵੀ ਦੇਖਿਆ?
ਬਸ ਆਹੀ ਦੇਖਿਆ ਸੀ।
ਇਹੀ ਦੇਖਿਆ?
ਇਹੀ ਦੇਖਿਆ।
ਤੁਸੀਂ ਅਸ਼ੋਕ ਕੁਮਾਰ ਦੇ ਕੀ ਲੱਗਦੇ?
ਮੈਂ ਉਹਨਾਂ ਦੀ
ਹਾਂਜੀ। ਅੱਛਾ, ਚਲੋ ਠੀਕ ਹੈ।
ਇਹੀ ਕੁਛ।
ਤੁਸੀਂ ਵੀ ਦੇਖਿਆ ਸੀ ਜੀ?
ਨਹੀਂ, ਇਹਨਾਂ ਨੇ।
ਚਲੋ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਤੇ ਅਸੀਂ ਵੀ ਜੋ ਖੋਪੜੀ ਦੀ ਤੁਹਾਤੋਂ ਫੋਟੋ ਲਈ ਆ ਨਾ, ਹਾਂਜੀ, ਉਹਨੂੰ ਕਢਾਉਣ ਦੀ ਕੋਸ਼ਿਸ਼ ਕਰਾਂਗੇ ਕਿ ਸੱਚਾਈ ਇਹਦੇ ਵਿੱਚ ਕੀ ਆ।
ਉਹ ਖੋਪੜੀ ਦਾ ਇੱਕ ਅੱਧਾ ਹਿੱਸਾ।
ਹਾਂਜੀ।
ਉਹ ਪੂਰੀ ਲਾਈਨ, ਕਿਉਂਕਿ ਖੋਪੜੀ ਟੁੱਟ ਚੁੱਕੀ ਸੀਗੀ।
ਹਾਂਜੀ।
ਤੇ ਉਹ ਬਾਕੀ ਦਾ ਹਿੱਸਾ ਨਹੀਂ ਸੀ ਪੜ੍ਹ ਸਕੇ, ਪਰ ਉਹ ਜੋ ਹਿੱਸਾ ਉਹ ਲਿਖਿਆ ਸੀ, ਉਹ ਅਸੀਂ, ਹੈ ਨਾ, ਫੋਟੋ ਦੇ ਵਿੱਚ ਦੇਖ ਸਕਦੇ ਹੋ, ਉਹ 'ਚ ਕੀ ਲਿਖਿਆ ਉਹ ਸਾਨੂੰ ਨਹੀਂ ਪਤਾ।
ਚਲੋ ਠੀਕ ਹੈ ਜੀ, ਆਪ ਦਾ ਬਹੁਤ ਬਹੁਤ ਧੰਨਵਾਦ ਜੀ। ਮੈਂ ਤੁਹਾਡਾ ਆਪਣਾ ਪੱਤਰਕਾਰ ਕੁਲਵੰਤ ਸਿੰਘ ਸਿੱਧੂ, ਅੱਡਾ ਕੋਟਕਪੂਰਾ ਤੋਂ ਜੀ। ਮੇਰਾ ਮੋਬਾਈਲ ਨੰਬਰ ਹੈਗਾ 9855719816, 9855719816। ਜਿਨ੍ਹਾਂ ਨੇ ਮੈਨੂੰ ਵੀਡੀਓ ਬਣਾਉਣ 'ਚ ਸਹਿਯੋਗ ਦਿੱਤਾ, ਮੈਂ ਸਭ ਦਾ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਲਾ ਵਾਹਿਗੁਰੂ ਰਾਮ ਨਾਮ ਏਕਾ, ਭਰਮਾਂ 'ਚ ਪੈ ਗਈ ਦੁਨੀਆ। ਮੇਰੇ ਕਹਿਣ ਦਾ ਮਤਲਬ ਕਿ ਅੱਲਾ ਕਹਿ ਲਓ, ਵਾਹਿਗੁਰੂ ਕਹਿ ਲਓ, ਕੋਈ ਵੀ ਧਰਮ ਦਾ ਨਾਂ ਲੈ ਲਓ, ਸਭ ਇੱਕ ਹੀ ਆ। ਸਾਡੀ ਤੰਗ ਸੋਚਣੀ ਦੀਆਂ ਗੱਲਾਂ ਵਾ ਕਿ ਕੋਈ ਕਹਿੰਦਾ ਪਰਮਾਤਮਾ ਦਾ ਨਾਂ ਆਹ ਵੱਡਾ, ਕੋਈ ਕਹਿੰਦਾ ਆਹ ਵੱਡਾ, ਇਹ ਕੋਈ ਗੱਲ ਨਹੀਂ। ਚਲੋ ਆਪਾਂ ਅਸਲੀ ਮੁੱਦੇ ਤੇ ਆਉਂਦੇ ਹਾਂ। ਬੀਤੇ ਦਿਨ ਇੱਕ ਨਵਾਂ ਸ਼ਹਿਰ ਦੇ ਵਿੱਚ ਡੈਥ ਹੁੰਦੀ ਆ, ਕੋਈ ਲਗਭਗ 60 ਕੁ ਸਾਲ ਦੀ ਏਜ ਆ ਬੰਦੇ ਦੀ। ਉਹ ਜਗਬਾਣੀ 'ਚ ਖਬਰ ਛਪੀ ਆ ਕਿ ਉਹਦੇ ਜਿਹੜਾ ਖੋਪੜੀ ਦੇ ਉੱਤੇ ਲਿਖਿਆ ਵਾ, ਉਹ ਮੁਸਲਮਾਨੀ ਕਲਾਮ ਲਿਖਿਆ ਵਾ, ਅੱਲਾਹੂ ਅਕਬਰ, ਇਹ ਪਹਿਲਾ ਕਲਮਾ ਲਿਖਿਆ ਵਾ। ਮੈਂ ਵੀ ਉਸ ਵਿਅਕਤੀ ਦੇ ਘਰ ਗਿਆ, ਉੱਥੇ ਉਹਦੇ ਬ੍ਰਦਰ ਨਾਲ, ਭਰਜਾਈ ਨਾਲ, ਹੋਰ ਰਿਸ਼ਤੇਦਾਰਾਂ ਨਾਲ ਗੱਲਬਾਤ ਮੇਰੀ ਹੋਈ ਆ। ਉਹ ਵੀ ਕਹਿੰਦੇ ਅਸੀਂ ਪੜ੍ਹਾਇਆ ਬਹੁਤ, ਪਰ ਸਮਝ ਨਹੀਂ ਆਈ। ਕਈ ਵਾਰੀ ਮੈਨੂੰ ਵੀ ਅਸਥੀਆਂ ਚੁਗਣ ਦਾ ਸਮਾਂ ਮਿਲਿਆ, ਪਰ ਦੇਖਿਆ ਕਿ ਖੋਪੜੀ ਤੇ ਕੁਛ ਨਾ ਕੁਛ ਲਿਖਿਆ ਹੁੰਦਾ ਉਹ ਮੱਥੇ ਦੇ ਉੱਤੇ, ਪਰ ਉਹ ਪਰਮੇਸ਼ਰ ਦੀ, ਉਹ ਵਾਹਿਗੁਰੂ ਦੀ, ਉਹ ਅੱਲਾ ਦੀ ਭਾਸ਼ਾ ਕੋਈ ਪੜ੍ਹ ਨਹੀਂ ਸਕਦਾ।
ਮੇਰੀ ਗੱਲ ਕਰਨ ਦਾ ਮਤਲਬ, ਜਿਹੜੀ ਉਹ ਉੱਦਣ ਜਗਬਾਣੀ 'ਚ ਖਬਰ ਲੱਗੀ ਆ, ਉਹ ਗਲਤ ਲੱਗੀ ਆ। ਉਹ ਪੱਤਰਕਾਰ ਨੇ ਕਿਹਾ ਕਿ ਅੱਲਾਹੂ ਅਕਬਰ ਇੱਦਾਂ ਲਿਖਿਆ ਵਾ। ਉਹ ਮੈਂ ਅਰਬ ਕੰਟਰੀਆਂ ਨੂੰ ਵੀ ਉਹ ਖੋਪੜੀ ਦੀ ਫੋਟੋ ਭੇਜੀ, ਕਿਸੇ ਪਾਸਿਓਂ ਕੋਈ ਪੋਜ਼ੀਟਿਵ ਨਹੀਂ ਸਾਨੂੰ ਹੁੰਗਾਰਾ ਮਿਲਿਆ। ਮੇਰਾ ਕਹਿਣਾ ਮਤਲਬ ਹਾਂ ਪੱਖੀ ਨਹੀਂ ਹੁੰਗਾਰਾ ਮਿਲਿਆ। ਇਹ ਕਹਿੰਦਾ ਕਿ ਸਾਨੂੰ ਸਮਝ ਨਹੀਂ ਲੱਗਦੀ ਲਿਖਿਆ ਕੀ ਲਿਖਿਆ ਹੈ, ਪਰ ਕੁਛ ਨਹੀਂ। ਇਹ ਹਰ ਇੱਕ ਇਨਸਾਨ ਦੇ ਮੱਥੇ ਦੇ ਉੱਤੇ ਇੱਥੇ ਲਿਖਿਆ ਹੁੰਦਾ, ਉਹਦੇ ਕਿਸਮਤ ਲਿਖੀ ਹੁੰਦੀ ਹੈ ਕਿਹੋ ਜਿਹੀ ਆ ਉਹ, ਪਰ ਉਹ ਜਿਹੜੀ ਭਾਸ਼ਾ ਉਹ ਸਮਝ ਨਹੀਂ ਆਈ ਆ। ਦੁਬਾਰਾ ਫੇਰ ਕਹਿੰਦਾ ਕਿ ਉਹ ਪੱਤਰਕਾਰ ਭਾਜੀ ਨੇ ਝੂਠ ਬੋਲਿਆ। ਉਹ ਆਪ ਮੁਸਲਮ ਧਰਮ ਨੂੰ ਬਿਲੋਂਗ ਕਰਦਾ ਵਾ। ਮੈਂ ਚਲੋ ਕਿਸੇ ਧਰਮ ਨੂੰ ਮਾੜਾ ਨਹੀਂ ਕਹਿੰਦਾ ਕਿ ਉਹਨੂੰ ਪਤਾ ਨਹੀਂ ਕੀ ਸੋਚ ਸਮਝ, ਉਹ ਕਹਿੰਦਾ ਕਿ ਮੈਂ ਅਰਬੀ ਪੜ੍ਹਾਈ ਆ। ਮੈਂ ਵੀ ਇੱਕ ਦਿਨ ਉਹਨੂੰ ਮਿਲਿਆ ਸੀਗਾ ਕਿ ਮੈਂ ਅਰਬੀ ਪੜ੍ਹਾਈ ਆ ਜੀ, ਜਿਹਨੂੰ ਤੂੰ ਮਰਜ਼ੀ ਕਰ ਲੈ ਇੱਦਾਂ। ਉਹ ਤਾਂ ਇੱਕ ਕਿਸਮ ਦਾ ਮੈਨੂੰ ਚੈਲੰਜ ਹੀ ਕਰਦਾ ਸੀ, ਮੈਂ ਕੋਈ ਚੈਲੰਜ ਨਹੀਂ ਕਰਦਾ। ਮੈਂ ਤਾਂ ਅਰਬ ਕੰਟਰੀ ਨੂੰ ਵੀ ਉਹ ਫੋਟੋ ਭੇਜੀ ਆ, ਉੱਧਰਲੇ ਜਿਹੜੇ ਸਿਟੀਜ਼ਨ ਅਰਬ ਕੰਟਰੀਆਂ ਦੇ ਰਬਾਬ ਜਿਹਨਾਂ ਨੂੰ ਕਹਿੰਦੇ ਕਿ ਉਹਨਾਂ ਤੋਂ ਵੀ ਪੜ੍ਹਾ ਕੇ ਦੇਖਿਆ, ਉਹ ਭਾਸ਼ਾ ਕਿਤੇ ਸਮਝ 'ਚ ਨਹੀਂ ਆਈ ਆ। ਤੇ ਸੱਜਣੋ, ਜੇ ਕੋਈ ਇੱਦਾਂ ਦੀ ਕੋਈ ਘਟਨਾ ਵਾਪਰਦੀ, ਉਹਨੂੰ ਗਲਤ ਰੰਗਤ ਨਾ ਦਿਓ। ਤੇ ਘਰ ਵਾਲੇ ਤਾਂ ਅੱਗੇ ਦੁਖੀ ਹੁੰਦੇ, ਉਹਨਾਂ ਦੀ ਮੌਤ ਹੋ ਜਾਂਦੀ ਆ। ਮੈਂ ਉੱਧਰ ਭੋਗ 'ਤੇ ਗਿਆ ਸੀਗਾ ਤੇ ਉਹਨਾਂ ਦੇ ਭਰਾ ਭਰਜਾਈ ਨਾਲ ਵੀ ਗੱਲ ਹੋਈ ਆ, ਤੇ ਉਹ ਮੈਂ ਇਹ ਵੀਡੀਓ ਤਾਂ ਪਾ ਰਿਹਾ, ਉਹਨਾਂ ਨੂੰ ਵੀ ਮੈਨੂੰ ਫੋਨ ਆਏ ਕਿ ਸਰਦਾਰ ਜੀ, ਸਿੱਧੂ ਸਾਹਿਬ, ਇਹ ਕੀ ਗੱਲਬਾਤ ਹੋਈ ਆ? ਮੈਂ ਗੱਲਬਾਤ ਅੱਜ ਸਿੱਟਾ ਕੱਢਿਆ, ਉਹ 'ਤੇ ਕੋਈ ਪੜ੍ਹਿਆ ਨਹੀਂ ਗਿਆ। ਪਰਮੇਸ਼ਰ ਦੀ ਭਾਸ਼ਾ ਨਾ ਕੋਈ ਪੜ੍ਹਨ ਵਾਲਾ ਜੰਮਿਆ ਨਾ ਜੰਮਣਾ ਹੀ ਆ। ਇਹ ਪਰਮਾਤਮਾ ਦੀ ਭਾਸ਼ਾ ਹੁੰਦੀ ਹੈ। ਵੀਡੀਓ ਲੰਬੀ ਹੋਈ ਜਾਂਦੀ ਹੈ, ਇੱਥੇ ਮੁਕਾਉਂਦੇ ਹਾਂ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।